ਇੱਧਰ ਸੈਯਦ ਭੀਖਮ ਸ਼ਾਹ ਜਦੋਂ ਅੰਮ੍ਰਿਤ ਵੇਲੇ ਉੱਠਿਆ, ਕਿਉਂਕਿ ਸਿਜਦਾ ਕਹਿ ਲਓ, ਨਮਾਜ਼ ਕਹਿ ਲਓ, ਸਮੇਂ ਅੰਮ੍ਰਿਤ ਵੇਲੇ ਦੀ ਇਬਾਦਤ ਕਹਿ ਲਓ, ਬੰਦਗੀ ਕਹਿ ਲਓ, simran ਕਹਿ ਲਓ, ਇਹ ਜਦੋਂ ਕਰਦੇ ਨੇ ਇਹ ਸਾ ਸ਼ਿਵ ਦੇ ਵੱਲ ਆਪਣਾ ਮੂੰਹ ਕਰਕੇ ਫੇਰ ਕਰਦੇ ਹਨ। ਉਹ ਜਦੋਂ ਸ਼ਿਵ ਦੇ ਵੱਲ ਮੂੰਹ ਕੀ ਕਰਨਾ ਸੀ ਅੱਜ, ਉਹ ਜਦੋਂ ਇਹਨੇ ਲਾਈਟ ਦੇਖੀ ਨਾ, ਰੱਬ ਨੂੰ ਪਹੁੰਚਿਆ ਫਕੀਰ ਸੀ। ਸਾਧ ਸੰਗਤ ਜੀ ਮਾਫ ਕਰਨਾ, ਖੈਰ ਉਸ ਮੌਕੇ ਇਹਨੇ ਚੜ੍ਹਦੇ ਵੱਲ ਮੂੰਹ ਕਰ ਲਿਆ। ਉਹ ਲਾਈਟ ਸ਼ਿਵ ਦੇ ਤੋਂ ਚੜ੍ਹਦੇ ਨੂੰ ਗਈ ਸੀ, ਜਦੋਂ ਚੜ੍ਹਦੇ ਵੱਲ ਮੂੰਹ ਕਰ ਲਿਆ, ਮੁਰੀਦਾਂ ਨੇ ਆਖਿਆ ਪੀਰ ਜੀ, ਸਾਈਂ ਜੀ, ਕਿਤੇ ਭੁਲੇਖਾ ਤਾਂ ਨਹੀਂ ਖਾ ਗਏ, ਕਿਤੇ ਗਲਤੀ ਤਾਂ ਨਹੀਂ ਖਾ ਗਏ, ਮਾਫ ਕਰਨਾ, ਸਾਨੂੰ ਹੁਕਮ ਹੈ, ਕੁਰਾਨ ਸ਼ਰੀਫ ਦੀ ਸ਼ਰ੍ਹਾ ਕਹਿੰਦੀ ਹੈ, ਮੁਸਲਮਾਨਾਂ ਨੂੰ ਹੁਕਮ ਹੈ ਸ਼ਿਵ ਦੇ ਵੱਲ ਮੂੰਹ ਕਰਕੇ ਨਮਾਜ਼ ਕਰਨ ਦਾ, ਸਵੇਰੇ ਸਾਸ ਖੁਦਾ ਦੀ ਇਬਾਦਤ ਕਰਨ ਦਾ, ਬੰਦਗੀ ਕਰਨ ਦਾ ਕਹਿ ਲਓ। ਸਾਨੂੰ ਤਾਂ ਹੁਕਮ ਹੈ ਵੀ ਸ਼ਿਵ ਦੇ ਵੱਲ ਮੂੰਹ ਕਰਕੇ ਹੂੰ ਖੁਦਾ ਦੀ ਇਬਾਦਤ ਕਰਨ ਦਾ, ਨਮਾਜ਼ ਕਰਨ ਦਾ ਹੁਕਮ। ਆਪ ਜੀ ਨੇ ਅੱਜ ਚੜ੍ਹਦੇ ਵੱਲ ਮੂੰਹ ਕਰ ਲਿਆ, ਆਪ ਬੋਲੇ ਨਹੀਂ। ਫਿਰ ਲੱਗੇ ਕਹਿਣ ਪੀਰ ਜੀ ਗੱਲ ਤਾਂ ਸੁਣੋ, ਕਿਤੇ ਗਲਤੀ ਤਾਂ ਨਹੀਂ ਖਾ ਗਏ। ਉਸ ਮੌਕੇ ਸੈਯਦ ਭੀਖਮ ਸ਼ਾਹ ਨੇ ਆਖਿਆ, ਆਖਿਆ ਪ੍ਰੇਮੀਓ ਗੱਲ ਤਾਂ ਤੁਹਾਡੀ ਠੀਕ ਹੈ, ਇੱਕ ਵਾਰੀ ਕਹਿ ਦੇ ਬਾਹਰ। ਆਖਿਆ ਜਿਹੜਾ ਕੱਲ੍ਹ ਤੱਕ ਨਾ ਸ਼ਿਵ ਦੇ ਵੱਲ ਸੀ, ਉਹ ਅੱਜ ਚੜ੍ਹਦੇ ਵੱਲ ਆ ਗਿਆ। Khalsa ਜੀ, ਜਿਹਦਾ ਕੱਲ੍ਹ ਤੱਕ ਧਿਆਨ, ਧਿਆਨ ਦੇਣ ਵਾਲੀ ਗੱਲ ਹੈ, ਜਿਹਦਾ ਕੱਲ੍ਹ ਤੱਕ ਧਿਆਨ ਸ਼ਿਵ ਦੇ ਵੱਲ ਕਰ, ਕਰਦੇ ਸਾਂ, ਅੱਜ ਉਹ ਨਾ ਚੜ੍ਹਦੇ ਵੱਲ ਆ ਗਿਆ। ਮਾਫ ਕਰਨਾ Guru ਕੀ ਸੰਗਤ। ਆਖਿਆ ਇਸ ਕਰਕੇ ਧਿਆਨ ਧਰਿਆ। ਸੂਰਜ ਦਾ ਨਿਕਲਣਾ ਤੇ ਸੈਯਦ ਭੀਖਮ ਸ਼ਾਹ ਦਾ ਆਪਣੇ ਮੁਰੀਦਾਂ ਨੂੰ ਕਹਿਣਾ ਸੀ, Sikh ਕਹਿੰਦੇ ਨੇ, ਉਹ ਮੁਰੀਦ ਕਹਿੰਦੇ ਨੇ, ਆਪਣੇ ਮੁਰੀਦਾਂ ਨੂੰ ਕਹਿਣਾ ਕਿ ਤਿਆਰੀ ਕੱਸੋ। ਇੱਥੋਂ ਦੇਖ ਲਓ, ਉਹਨਾਂ ਸਮਿਆਂ 'ਚ ਰੇਲਾਂ ਗੱਡੀਆਂ ਸੜਕਾਂ ਦਾ ਜਾਲ ਨਹੀਂ ਸੀ ਵਿਛਿਆ, ਪੈਦਲੇ ਵਾਟਾਂ ਮਾਰਦੇ ਅੱਲਾ ਤਾਲਾ ਖੁਦਾ ਨੂੰ ਪਹੁੰਚਿਆ ਇੱਕ ਪੀਰ, ਮਾਫ ਕਰਨਾ, Guru ਗੋਬਿੰਦ ਰਾਏ ਜੀ। ਇੱਧਰ ਸੈਯਦ ਭੀਖਮ ਸ਼ਾਹ ਜੀ ਕਹਿੰਦੇ ਨੇ ਵਾਟਾਂ ਮਾਰਦੇ ਸਾਧ ਸੰਗਤ ਜੀ ਪਟਨਾ Sahib ਪੁੱਜੇ। ਪੁੱਛਦੇ ਪੁੱਛਦੇ ਇਹ ਪਟਨਾ Sahib ਦਾ ਪਹਿਲਾ ਨਾਂ ਸੀ ਪਾਟਲ ਪੁੱਤਰ, ਪਹਿਲਾ ਨਾਂ ਸੀ ਪਾਟਲ ਪੁੱਤਰ। ਇਹ ਮਹਾਰਾਜਾ ਬਿਕਰਮਜੀਤ ਦੀ ਰਾਜਧਾਨੀ ਸੀ। ਮਹਾਰਾਜਾ ਬਿਕਰਮਜੀਤ, ਜਿੱਥੋਂ ਬਿਕਰਮੀ ਚੱਲੀ ਆ, ਅਸੀਂ ਕਹਿੰਦੇ ਨਾ ਆ ਬਿਕਰਮੀ ਵੀ ਦੋ ਹਜ਼ਾਰ ਇੰਨੇ ਚੱਲ ਰਹੀ ਆ। ਇਸ ਤਰ੍ਹਾਂ ਜਿਹੜੀ ਸੰਮਤ ਚੱਲੀ ਜਿਹਨੂੰ ਅਸੀਂ ਸੰਨ ਕਹਿੰਦੇ ਆ, ਜੇ ਕਹਿੰਦੇ ਸੰਨ ਕਹਿੰਦੇ ਅਸੀਂ ਸੰਨ ਆਹ ਦੋ ਹਜ਼ਾਰ ਦਸ ਸੰਨ ਚੱਲ ਪਿਆ ਜੀ। ਇਹ ਸੰਨ ਰਾਜੇ ਸਲਮਾਨ ਤੋਂ ਚੱਲੀ ਸੀ। Khalsa ਜੀ ਇੱਕ ਵਾਰੀ ਕਹਿ ਦਿਓ waheguru, ਸੰਨ ਰਾਜੇ ਸਲਮਾਨ ਤੋਂ ਚੱਲੀ ਹੈ। ਇੰਨੇ ਦੇਖੋ, ਇੰਨੇ ਇੰਨੇ ਧਰਮਾਤਮਾ ਰਾਜੇ। ਇਹ ਰਾਜਾ ਸਲਮਾਨ ਪੂਰਨ ਭਗਤ ਦਾ ਪਿਓ ਸੀ Khalsa ਜੀ। ਕਿਤੇ ਸਮਾਂ ਬਣਿਆ ਫਿਰ ਵਿਚਾਰ ਕਰਾਂਗੇ, ਖੈਰ ਉਹ ਵਿਚਾਰ। ਉਹ ਜਦੋਂ ਮਾਫ ਕਰਨਾ, ਉਹ ਪਾਟਲ ਪੁੱਤਰ ਸੀ ਪਹਿਲਾਂ ਦਾ ਨਾਂ। ਇਹ ਪਾਟਲ ਪੁੱਤਰ ਪਹਿਲੇ ਜਾਮ-, ਪਹਿਲੇ ਆਦ ਜਾਮੇ 'ਚ Guru ਨਾਨਕ ਜੀ ਇਹ ਇੱਥੇ ਸਾਲਸ ਰਾਏ ਜੌਹਰੀ ਦਾ ਘਰ ਸੀ, ਜਿੱਥੇ ਅੱਜ ਕੱਲ੍ਹ ਪਟਨਾ Sahib ਬਣਿਆ ਨਾ, ਇੱਥੇ ਸਾਲਸ ਰਾਏ ਜੌਹਰੀ ਦਾ ਘਰ ਸੀ, ਜੋ Guru ਨਾਨਕ ਜੀ ਦਾ ਬੜਾ ਅਨੰਨ ਸ਼ਰਧਾਲੂ Sikh ਸੀ, ਜਿੱਥੇ Guru ਨਾਨਕ ਜੀ ਠਹਿਰੇ ਸਨ। ਇੱਥੇ ਹੀ Guru ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਠਹਿਰੇ ਸਨ। ਇੱਥੇ ਹੀ ਕਲਗੀਧਰ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਸੀ। ਖੈਰ Guru ਕੀ ਸੰਗਤ, ਮਹਾਰਾਜ ਜਦੋਂ ਉੱਥੇ ਪੁੱਜੇ, ਜਾ ਕੇ ਮੁਰੀਦਾਂ ਨੂੰ ਕਿਹਾ ਦਰਵਾਜ਼ਾ ਖਟਖਟਾਓ। ਨਾ ਸਾਧ ਸੰਗਤ ਜੀ, ਜਦੋਂ ਸਾਧ ਸੰਗਤ ਜੀ ਦਰਵਾਜ਼ਾ ਖਟਖਟਾਇਆ, ਮਾਮਾ ਕਿਰਪਾਲ ਜੀ, Guru ਜੀ ਦੇ ਮਾਮਾ ਜੀ, ਤੇ ਦਰਵਾਜ਼ਾ ਜੋ ਖੜਕਾਇਆ ਤਾਂ ਅੱਗੋਂ ਮਾਮਾ ਕਿਰਪਾਲ ਜੀ ਨੇ ਦਰਵਾਜ਼ਾ ਖੋਲ੍ਹਿਆ। ਤੇ ਜਿਵੇਂ ਅੱਜ ਕੱਲ੍ਹ ਅਸੀਂ ਕਹਿੰਦੇ ਹਾਂ, ਓਏ ਐਸੀ ਕੰਮ ਤੈਸੀ ਧਾਗਿਆਂ ਤੂਗਿਆਂ ਦੀ ਹੋਏ, ਅਸੀਂ Guru ਗੋਬਿੰਦ ਸਿੰਘ ਦੇ ਸਿੱਖ ਹੋਏ, ਸਾਨੂੰ ਧਾਗਿਆਂ ਤਵੀਤਿਆਂ ਕੀ ਕਰਨਾ ਹੈਂ, ਆਹ ਫਲਾਣੇ ਮੰਤਰ ਘਲਾਤੇ, ਫਲਾਣਾ ਇਹ ਕਰਤਾ। ਨਮੋ ਮੰਤਰ ਮੰਤਰੰਗ, ਨਮੋ ਜੰਤਰ ਜੰਤਰੰਗ, ਨਮੋ ਤੰਤਰ ਤੰਤਰੰਗ। ਉਹ ਨਾਮ ਦੇ ਸਾਹਮਣੇ ਕੀ ਚੀਜ਼ਾਂ ਨੇ। ਖੈਰ Guru ਕੀ ਸੰਗਤ, ਮਾਮਾ ਕਿਰਪਾਲ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਇਸਲਾਮੀ ਮਾਦਾ ਫਕੀਰ ਖੜਾ ਨੇ। ਹੂੰ ਮਾਫ ਕਰਨਾ, ਉਹ ਕੁੱਲੇ ਵਾਲੀ ਪੱਗ ਬੰਨ੍ਹਦੇ ਨੇ ਬਹੁਤੇ ਇਸਲਾਮੀ ਮਾਦੇ ਫਕੀਰ ਅੱਜ ਵੀ ਸਿਰ ਤੇ ਕੁੱਲੇ ਵਾਲੀ ਪੱਗ ਆ, ਤਾਂ ਨੂੰ ਮਾਫ ਕਰਨਾ ਜਾਣਦੇ ਹੀ ਆਪਾਂ। ਤੇ ਵੇਖ ਕੇ ਕਿਹਾ, ਆਓ ਵੀਰ ਜੀ ਕਿਵੇਂ ਆਏ? ਕਿਉਂਕਿ ਦਾਨ ਬੜਾ ਕੀਤਾ ਜਾ ਰਿਹਾ ਸੀ, ਸੁੱਚੇ ਮੋਤੀਆਂ ਦੇ ਥਾਲ। Guru ਗੋਬਿੰਦ ਸਿੰਘ ਮਹਾਰਾਜ ਦੀ ਦਾਦੀ ਮਾਂ ਮਾਤਾ ਨਾਨਕੀ ਜੀ, Guru ਘਰ ਚ ਨਾਨਕੀ ਸ਼ਬਦ ਦੋ ਵਾਰੀ ਆਇਆ। ਇੱਕ ਨਾਨਕੀ Guru ਨਾਨਕ ਜੀ ਦੀ ਵੱਡੀ ਭੈਣ ਦਾ ਨਾਂ ਨਾਨਕੀ ਸੀ, ਦੂਜੀ ਵਾਰੀ ਨਾਨਕੀ ਸ਼ਬਦ Guru ਤੇਗ ਬਹਾਦਰ ਜੀ ਮਹਾਰਾਜ ਦੇ ਪਰਮ ਪੂਜਨੀਕ ਮਾਤਾ ਜੀ ਦਾ ਨਾਂ ਨਾਨਕੀ ਸੀ। ਖੈਰ Guru ਕੀ ਸੰਗਤ, ਦਾਨ ਬੜਾ ਹੋ ਰਿਹਾ, ਬੜੇ ਕੱਪੜੇ ਵੰਡੇ ਗਏ, ਬੜਾ ਪੈਸਾ, ਮੋਹਰਾਂ, ਇਹ ਸਾਧ ਸੰਗਤ ਜੀ ਜੋ ਕੋਈ ਮੰਗਦਾ ਦਿੱਤਾ ਜਾ ਰਿਹਾ। ਤੇ ਉਹ ਮਾਮਾ ਕਿਰਪਾਲ ਜੀ ਨੇ ਸੋਚਿਆ ਵੀ ਇਹ ਵੀ ਕੋਈ ਕੁਝ ਲੈਣ ਵਾਸਤੇ ਆਏ ਨੇ, ਤੇ ਆਖਿਆ ਪੀਰ ਜੀ ਹੁਕਮ ਦੱਸੋ, ਸੇਵਾ ਦੱਸੋ। ਆਖਿਆ ਸੇਵਾ ਤਾਂ ਕੋਈ ਨਹੀਂ ਹੈ, ਪਰ ਇੱਕ ਸੇਵਾ ਹੈ, ਇੱਕ ਵਾਰੀ ਕਹਿ ਦਿਓ। ਮਹਾਰਾਜ ਦੀ ਸਵਾ ਕੁ ਮਹੀਨੇ ਦੀ ਉਮਰ ਹੈ, ਦਸਵੇਂ ਪਾਤਸ਼ਾਹ ਦੀ ਸਰੀਰਕ ਉਮਰ ਮਹੀਨਾ ਸਵਾ ਮਹੀਨਾ, ਨਾਟ ਮੋਰ ਦਾ ਨੈਟ, ਬਲਕਿ ਇਸ ਤੋਂ ਵੀ ਘੱਟ। ਤੇ ਉਹਨਾਂ ਆਖਿਆ ਵੀ ਉਹ ਰੱਬੀ ਰੂਹ, ਉਹ ਅੱਲਾਹ ਤਾਲਾ ਦਾ ਨੂਰ, ਉਹ ਖੁਦਾਈ ਨੂਰ, ਮਾਫ ਕਰਨਾ ਹਾਂ, ਤੇ ਉਸ ਨੂਰੀ ਬਾਲਕ ਦੇ, ਰੱਬੀ ਬਾਲਕ ਦੇ, ਖੁਦਾਈ ਬਾਲਕ ਦੇ, ਮਾਫ ਕਰਨਾ, ਮੈਂ ਦਰਸ਼ਨ ਕਰਨ ਵਾਸਤੇ ਆਇਆ। ਉਹ ਇਹ ਗੱਲ ਸੁਣ ਕੇ ਮਾਮਾ ਕਿਰਪਾਲ ਜੀ ਦੇ ਪੈਰਾਂ ਤੋਂ ਮਿੱਟੀ ਨਿਕਲ ਗਈ। ਇਹ ਮੁਸਲਮਾਨ ਨੇ, ਹੋ ਸਕਦਾ ਬਾਦਸ਼ਾਹ ਜਹਾਂਗੀਰ, ਬਾਦਸ਼ਾਹ ਔਰੰਗਜ਼ੇਬ ਦਾ ਰਾਜ ਸੀ ਉਦੋਂ, ਵੀ ਕਿਤੇ ਸਿਖਾ ਕੇ ਨਾ ਭੇਜਿਆ ਹੋਵੇ, ਕੋਈ ਕੋਈ ਮੰਤਰ ਮੁੰਤਰ ਪੜ੍ਹਦੇ, ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਬੱਚੇ ਨੂੰ ਇਹ ਹੋ ਜਾਊਗਾ, ਉਹ ਹੋ ਜਾਊਗਾ, ਫਲਾਣਾ ਹੋ ਜਾਊਗਾ। ਖੈਰ Guru ਕੀ ਹੈ, ਇਹ ਹੈ ਵਹਿਮ ਹੀ ਨਾ ਹੈ, ਉਹ ਹੋਣਾ ਹੋਣਾ ਕੀ ਆ। ਖੈਰ Guru ਕੀ ਸੰਗਤ, ਖੈਰ ਮਾਮਾ ਕਿਰਪਾਲ ਜੀ ਨੇ ਕਿਹਾ ਠਹਿਰ। ਉਹਨਾਂ ਜਾ ਕੇ ਬੇਬੇ ਸੌਰੀ ਮਾਤਾ ਨਾਨਕੀ ਜੀ ਨਾਲ ਗੱਲ ਕੀਤੀ। ਆਖਿਆ ਭੈਣ ਜੀ ਕੋਈ ਫਕੀਰ ਆਇਆ, ਉਹ ਕਹਿੰਦਾ ਰੱਬੀ ਬਾਲਕ ਦੇ, ਖੁਦਾਈ ਬਾਲਕ ਦੇ ਮੈਂ ਦਰਸ਼ਨ ਕਰਨੇ ਨੇ, ਅੱਲਾਹ ਤਾਲਾ ਦਾ ਨੂਰ ਜੋ ਤੁਹਾਡੇ ਘਰ ਕੁਝ ਦਿਨ ਪਹਿਲਾਂ ਜਿਹਨੇ ਅਵਤਾਰ ਧਾਰਨ ਕੀਤਾ ਉਹਦੇ ਦਰਸ਼ਨ ਕਰਨੇ। ਤੇ ਮਾਤਾ ਨਾਨਕੀ ਜੀ ਨੇ ਆਖਿਆ ਆਖਿਆ ਵੀਰ ਜੀ ਦਰਸ਼ਨ ਤਾਂ ਬੜੀ ਮੁਸ਼ਕਲ ਗੱਲ ਹੈ, ਹੈਂ, ਇਹ ਮੁਸਲਮਾਨ ਨੇ, ਨਾ ਜਾਣੇ ਕੋਈ ਤਾਗਾ ਮਾਫ ਕਰਨਗੇ ਸਿਖਾ ਕੇ ਨਾ ਭੇਜ ਦਿੱਤਾ ਹੋਵੇ, ਕੋਈ ਜੰਤਰ ਮੰਤਰੀ ਨਾ ਕਰ ਜੇ, ਬੱਚਾ ਪਿਤਾ ਦਾ ਘਰ ਨਹੀਂ। ਸਾਢੇ ਚਾਰ ਸਾਲਾਂ ਦੇ ਬਾਅਦ ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਸ ਵਿੱਚ ਮਿਲਾਪ ਰਹੀਮ ਬਖਸ਼ ਤੇ ਕਰੀਮ ਬਖਸ਼ ਦੇ ਬਾਗ 'ਚ ਹੋਇਆ ਸੀ। ਘਰ 'ਚ ਬੱਚੇ ਨੇ ਜਨਮ ਲਿਆ ਹੋਵੇ Khalsa ਜੀ, ਤੇ ਪਿਓ ਸਾਢੇ ਚਾਰ ਸਾਲ ਐਡੇ ਤਿਆਗ ਦੀ ਹੱਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ। ਇੱਕ ਵਾਰੀ ਕਹਿ ਦਿਓ ਵੈਰ, ਸਾਡੇ ਮਹਾਰਾਜ ਅਸਾਮ ਦੇ ਵਿੱਚ ਪ੍ਰਚਾਰ ਕਰਨ ਗਏ ਸਨ ਗੁਰੂ ਤੇਗ ਬਹਾਦਰ ਮਹਾਰਾਜ Sikhi ਦਾ। ਸਾਢੇ ਚਾਰਾਂ ਸਾਲਾਂ ਉਹ ਬਾਗ ਸੀ ਜਿਹੜਾ ਰਹੀਮ ਤੇ ਕਰੀਮ ਬਖਸ਼ ਦਾ, ਉਹ ਬਾਗ ਸੁੱਕ ਗਿਆ ਸੀ। ਪਰ ਜਦੋਂ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਰਾਏ ਜੀ, ਗੋਬਿੰਦ ਸਿੰਘ ਤਾਂ ਬਾਅਦ ਚ ਹੋਏ ਨਾ, ਜਦੋਂ Khalsa ਪੰਥ ਦੀ ਸਿਰਜਣਾ ਕੀਤੀ, ਪੰਥ ਸਾਜਿਆ, ਅੰਮ੍ਰਿਤ ਛਕ ਕੇ ਫਿਰ ਗੋਬਿੰਦ ਸਿੰਘ ਹੋਏ। ਉਹ ਜਦੋਂ ਉੱਥੇ ਉਸ ਬਾਗ 'ਚ ਮਿਲਾਪ ਹੋਇਆ, ਕਹਿੰਦੇ ਜੀ ਪਿਤਾ ਤੇ ਪਿਓ ਦਾ ਮਿਲਾਪ ਹੋਇਆ, ਪੁੱਤਰ ਦਾ ਮਿਲਾਪ ਹੋਇਆ, ਪਿਤਾ ਤੇ ਪੁੱਤਰ ਦਾ, ਕਰੀਮ ਬਖਸ਼ ਤੇ ਰਹੀਮ ਬਖਸ਼ ਦਾ ਸੁੱਕਾ ਬਾਗ ਹਰਾ ਹੋ ਗਿਆ ਸੀ Khalsa ਜੀ। ਮਾਫ ਕਰਨਾ, ਉਹਨਾਂ ਨੇ ਔਲਾਦ ਨਹੀਂ ਸੀ, ਫਿਰ ਮਹਾਰਾਜ ਬਚਨ ਕੀਤੇ ਜਾ ਤੁਹਾਡੇ ਘਰੇ ਔਲਾਦ ਹੋਵੇਗੀ। ਉਹਨਾਂ ਫਿਰ ਉਹ ਬਾਗ ਸਾਧ ਸੰਗਤ ਜੀ ਗੁਰੂ ਘਰ ਦੇ ਨਾਂ ਤੇ ਕਰਵਾਤਾ, ਜਿਹਦਾ ਨਾਂ ਅੱਜ ਗੁਰੂ ਕਾ ਬਾਗ ਹੈ। ਗੁਰੂ ਕਾ ਬਾਗ ਉਹਦਾ ਨਾਂ। ਸਾਧ ਸੰਗਤ ਕਰੋ ਵਿਚਾਰ, ਇੱਧਰ ਨਾ ਜਾਵੇ ਦਾ ਸਾਧ ਸੰਗਤ ਇੱਧਰ ਇਹ ਨਾ ਕਿਹਾ। ਮਾਤਾ ਨਾਨਕੀ ਜੀ ਨੇ ਆਖਿਆ ਜੀ ਪਿਤਾ ਘਰ ਨਹੀਂ, ਬਾਲਕ ਦੇ ਦਰਸ਼ਨ ਕਰਾਉਣੇ ਇਹ ਚੰਗੀ ਗੱਲ ਨਹੀਂ। ਉਹਨਾਂ ਆਖਿਆ ਪੀਰ ਜੀ ਔਰ ਜੋ ਮਰਜ਼ੀ ਲੈ ਜਾਓ, ਮਾਫ ਕਰਨਾ, ਤੁਸੀਂ ਥੋੜ੍ਹੇ ਦਿਨ ਠਹਿਰ ਕੇ ਆਇਓ, ਬੱਚਾ ਨਿਆਣਾ ਹੈ, ਮਾਫ ਕਰਨਾ, ਤੇ ਅਜੇ ਦਰਸ਼ਨ ਹੋ ਨਹੀਂ ਸਕਦੇ, ਅਜੇ ਨਹੀਂ ਦਰਸ਼ਨ ਹੋ। ਇਹ ਗੱਲ ਕਹੀ। ਮੀਆਂ ਮੀਰ ਨੇ ਆਖਿਆ ਉਹ ਮੈਂ ਕਿਤੇ ਪਦਾਰਥਾਂ ਦਾ ਭੁੱਖਾ, ਕਹਿ ਦਿਓ waheguru, ਮੈਂ ਕਿਤੇ ਪਦਾਰਥਾਂ ਦਾ ਭੁੱਖਾ ਹੋਏ, ਕਿਉਂਕਿ ਰੱਬ ਨੂੰ ਪਹੁੰਚਿਆ ਫਕੀਰ ਸੀ, ਰਿੱਧੀਆਂ ਸਿੱਧੀਆਂ ਕਰਾਮਾਤਾਂ ਦਾ ਮਾਲਕ ਸੀ। ਆਂਦਾ ਉਹ ਮੈਂ ਕਿਤੇ ਪਦਾਰਥਾਂ ਦਾ ਭੁੱਖਾ, ਪਦਾਰਥਾਂ ਮੈਂ ਪਦਾਰਥਾਂ ਦਾ ਭੁੱਖਾ ਥੋੜ੍ਹਾ ਐਡੀ ਦੂਰੋਂ ਚੱਲ ਕੇ ਆਇਆ। ਮੈਂ ਪੀਰ ਜੀ ਕਹਿੰਦੇ ਮੈਂ ਦਰਸ਼ਨ ਕੀਤੇ ਬਿਨਾਂ ਨਹੀਂ ਜਾਣਾ, ਪਰ ਮਾਤਾ ਜੀ ਕਹਿੰਦੇ ਦਰਸ਼ਨ ਹੋ ਨਹੀਂ ਸਕਦੇ, ਬੱਚਾ ਹੈ। ਉਹ ਬੱਚਾ ਸੀ ਜਿਹਨੇ ਜ਼ਾਲਮ ਰਾਜ ਦੀਆਂ ਜੜ੍ਹਾਂ ਕੱਟ ਕੇ ਸੁੱਟ ਦੇਣੀਆਂ ਸਨ Khalsa ਜੀ। ਮਾਫ ਕਰਨਾ ਗੁਰੂ ਕੀ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ। ਤੋਂ ਕਹਿੰਦੇ ਸਾਧ ਸੰਗਤ ਜੀ ਕਹਿੰਦੇ ਦਰਸ਼ਨ ਨਹੀਂ ਹੋ ਸਕਦਾ। ਖੈਰ ਪੀਰ ਜੀ ਨੇ ਮੁਰੀਦਾਂ ਨੂੰ ਆਖਿਆ ਇੰਜ ਕਰੋ, ਆ ਗਲੀ ਦੇ ਵਿੱਚ ਇੱਕ ਪਾਸੇ ਨਾ ਜਗ੍ਹਾ ਸਾਫ਼ ਕਰਕੇ ਬੂਹੇ ਲੱਗੀ, ਕਹਿੰਦਾ ਭੁੰਜੇ ਆਸਣ ਲਾ ਲਓ। ਜਦੋਂ ਭੁੰਜੇ ਆਸਣ ਲਾ ਲਿਆ, ਪੀਰ ਜੀ ਚੌਂਕੜਾ ਮਾਰ ਕੇ ਬਹਿ ਗਏ। ਅੱਖਾਂ ਦੇ ਵਿੱਚੋਂ ਪ੍ਰੇਮ ਦੇ ਹੰਝੂ ਵਹਿ ਰਹੇ ਨੇ। ਆਖਿਆ ਓਏ ਰੱਬੀ ਬਾਲਕ, ਤੇਰੀ ਦਾਦੀ ਮਾਂ ਕਹਿੰਦੀ, ਮਾਫ ਕਰਨਾ, ਤੇਰਾ ਮਾਮਾ ਕਹਿੰਦਾ, ਤੇਰੀ ਮਾਂ ਕਹਿੰਦੀ ਦਰਸ਼ਨ ਨਹੀਂ, ਮਾਫ ਕਰਨਾ, ਦਰਸ਼ਨ ਬੱਚੇ ਦੇ ਨਹੀਂ ਕਰਾਉਣੇ, ਪਰ ਮੈਂ ਵੀ ਦਰਸ਼ਨ ਕੀਤੇ ਬਿਨਾਂ ਨਹੀਂ ਜਾਣਾ Khalsa ਜੀ, ਮੈਂ ਵੀ ਤੇਰਾ ਮੁਰੀਦ ਬਣ ਕੇ ਆ ਗਿਆ ਹਾਂ। ਅੱਗੇ ਪੀਰ ਜੀ ਜਦੋਂ ਭੁੰਜੇ ਆਸਣ ਕਰਕੇ ਬਹਿ ਗਏ, ਮੁਰੀਦਾਂ ਨੇ ਆਖਿਆ ਅਸੀਂ Sikh ਕਹਿ ਦਿੰਦੇ ਹਾਂ, ਆਖਿਆ ਪੀਰ ਜੀ ਤੁਸੀਂ ਰੱਬ ਨੂੰ ਪਹੁੰਚੇ ਤੇ ਬੈਠੇ ਕਿੱਥੇ ਹੋ? ਆਹੀ ਕਈ ਵਾਰੀ ਕਹਿ ਦਿੰਦੇ ਹਾਂ ਨਾ। ਉਹ ਕਹਿਣ ਲੱਗੇ ਮੈਂ ਕਿੱਥੇ ਬੈਠਾ, ਮੈਂ ਤਾਂ ਆਪਣੇ ਮਾਲਕ ਦੇ ਦਵਾਰ ਮੂਹਰੇ ਬੈਠਾ।
ਕਹਿੰਦਾ ਇੱਧਰ ਚੋਜੀ ਪ੍ਰੀਤਮ ਦੀ ਉਮਰ ਬੜੀ ਛੋਟੀ ਉਮਰ ਹੈ, ਬਾਲਾ ਉਮਰ ਚ ਚੋਜੀ ਪ੍ਰੀਤਮ ਮਾਤਾ ਗੁਜਰੀ ਦੀ ਗੋਦੀ 'ਚ ਉਛਲ ਉਛਲ ਕੇ ਪੈਂਦਾ। ਆਮ ਬੱਚਿਆਂ ਦੇ ਵਾਂਗੂ ਚੋਜੀ ਪ੍ਰੀਤਮ ਨੇ ਰੋਣਾ ਸ਼ੁਰੂ ਕਰ ਦਿੱਤਾ। ਓਏ ਉਹ ਕਿੱਥੇ ਚਾਹੁੰਦੇ ਸੀ ਓਏ ਉਹਦਾ ਮੁਰੀਦ ਬੂਹੇ ਅੱਗੇ ਬੈਠਾ ਹੋਵੇ। ਇੱਕ ਵਾਰੀ ਕਹਿ ਦੇ waheguru, ਜਿਵੇਂ ਮਾਂ ਨੂੰ ਪੁੱਤ ਪਿਆਰਾ, ਜਿਵੇਂ ਰੱਬ ਨੂੰ ਭਗਤ ਪਿਆਰਾ। ਕਹਿੰਦੇ ਪਾਤਸ਼ਾਹ ਉਛਲ ਉਛਲ ਕੇ ਪੈਂਦੇ। ਉਸ ਮੌਕੇ ਸੋਚਿਆ ਵੀ ਬੱਚਾ ਬਾਲਕ ਰੋ ਰਿਹਾ, ਸਭ ਨੇ ਵਿਚਾਰਿਆ ਵੀ ਜੇ ਆਪਾਂ ਦਰਸ਼ਨ ਕਰਵਾਈ ਦੀ ਸ਼ਾਇਦ ਇਸੇ ਕਰਕੇ ਰੋਂਦੇ ਹਨ। ਆਖਿਆ ਕੋਈ ਨਹੀਂ, ਦਰਸ਼ਨ ਕਰਵਾਉਂਦੇ ਆ। ਵਿਚਾਰਿਆ ਤੇ ਉੱਧਰ ਜਾ ਕੇ ਸਾਈਂ ਭੀਖਮ ਸ਼ਾਹ ਨੂੰ, ਸੈਯਦ ਭੀਖਮ ਸ਼ਾਹ ਨੂੰ ਕਹਿੰਦੇ ਜੀ ਠਹਿਰੋ ਜੀ, ਅਸੀਂ ਬੱਚੇ ਨੂੰ ਤਿਆਰ ਕਰਕੇ ਲਿਆਉਂਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜਦੋਂ ਇਹ ਗੱਲ ਕਹੀ, ਇੱਧਰ ਚੋਜੀ ਪ੍ਰੀਤਮ ਗੋਬਿੰਦ ਰਾਏ ਜੀ ਨੇ ਰੋਣਾ ਬੰਦ ਕਰ ਦਿੱਤਾ। Khalsa ਜੀ ਜਿਹੜੇ ਉਛਲ ਉਛਲ ਕੇ ਪੈਂਦੇ ਸੀ ਚੁੱਪ ਕਰ ਗਏ। ਖੈਰ Guru ਕੀ ਸੰਗਤ, ਖੈਰ ਕਹਿੰਦੇ ਨੇ ਖੂਬਸੂਰਤ ਕੱਪੜੇ ਪਹਿਨਾਏ ਗਏ। ਜਦੋਂ ਕਮ ਛੋਟੀ ਉਮਰ ਸੀ ਬਾਲਾ ਪ੍ਰੀਤਮ ਦੀ, ਜਿਵੇਂ ਗੋਦੀ 'ਚ ਬੀਬੀਆਂ ਬੱਚੇ ਲੈ ਕੇ ਆਉਂਦੀਆਂ ਨੇ। ਇੱਧਰ ਸੈਯਦ ਭੀਖਮ ਸ਼ਾਹ ਨੇ ਮਾਫ ਕਰਨਾ ਦੋ ਕੁੱਜੀਆਂ, ਇੱਕ ਕੁੱਜੀ ਪਾਣੀ ਦੀ ਭਰ ਲਈ, ਇੱਕ ਕੁੱਜੀ 'ਚ ਦੁੱਧ ਭਰ ਲਈ। ਮਨ ਦੇ ਵਿੱਚ ਧਾਰਨਾ ਠਾਣ ਲਈ ਵੀ ਜਿਹੜੀ ਦੁੱਧ ਵਾਲੀ ਕੁੱਜੀ ਆ, ਇਹ ਕੁੱਜੀ ਆ ਹਿੰਦੂਆਂ ਦੀ, ਔਰ ਆਹ ਜਿਹੜੀ ਕੁੱਜੀ ਆ Khalsa ਜੀ ਪਾਣੀ ਵਾਲੀ, ਇਹ ਮੁਸਲਮਾਨਾਂ ਦੀ। ਇਹ ਦੇਖਣ ਵਾਸਤੇ ਦੋਵੇਂ ਕੁੱਜੀਆਂ ਅੱਗੇ ਕੀਤੀਆਂ। ਸੋਚਿਆ ਜੇ ਦੁੱਧ ਵਾਲੀ ਕੁੱਜੀ ਤੇ ਹੱਥ ਰੱਖੇਗਾ ਇਹ ਚੋਜੀ ਰੱਬੀ ਨੂਰ, ਖੁਦਾ ਅੱਲਾਹ ਤਾਲਾ ਦਾ ਨੂਰ, ਦਰਗਾਹ ਰੱਬੀ ਬਾਲਕ, ਜੇ ਦੁੱਧ ਦੀ ਕੁੱਜੀ ਤੇ ਹੱਥ ਰੱਖੇਗਾ ਤੇ ਮੈਂ ਸਮਝਾਂਗਾ ਕਿ ਇਹ ਹਿੰਦੂਆਂ ਦਾ ਪੱਖ ਪੂਰਨਗੇ। ਜੇ ਪਾਣੀ ਵਾਲੀ ਕੁੱਜੀ ਤੇ ਹੱਥ ਰੱਖਣਗੇ ਤੇ ਮੈਂ ਸਮਝਾਂਗਾ ਮੁਸਲਮਾਨਾਂ ਦਾ ਇਹ ਪੱਖ ਪੂਰਨਗੇ। ਘਰ Guru ਕੀ ਸੰਗਤ, ਇੱਧਰੋਂ ਜਦੋਂ ਮਾਮਾ ਕਿਰਪਾਲ ਜੀ ਬੱਚੇ ਨੂੰ ਗੋਦੀ 'ਚ ਲੈ ਕੇ ਆਏ, ਸੈਯਦ ਭੀਖਮ ਸ਼ਾਹ ਨੇ ਲੰਮੇ ਪੈ ਕੇ ਸਜਦਾ ਕੀਤਾ। ਸਾਧ ਸੰਗਤ ਅਸੀਂ ਜਿਵੇਂ ਨਮਸਕਾਰ ਕਰਨੇ ਉਹਨੂੰ ਸਜਦਾ ਬੋਲਦੇ ਨੇ ਮੁਸਲਮਾਨ ਭਰਾ। ਸਜਦਾ ਕੀਤਾ ਜੇ ਲੰਮੇ ਪੈ ਕੇ ਨਮਸਕਾਰ ਕੀਤੀ, ਫਿਰ ਉਹਦੀਆਂ ਦੋਵੇਂ ਕੁੱਜੀਆਂ ਸਨ ਅੱਗੇ ਕੀਤੀਆਂ। ਦੇਖੋ ਕਿੰਨੀ ਕੁ ਉਮਰ ਹੈ, ਛੋਟੀ ਜਿਹੀ ਉਮਰ। ਸਾਧ ਸੰਗਤ ਜੀ ਇੱਕ ਵਾਰੀ ਕਹਿ ਦੇ ਉਹ ਮਾਫ ਕਰਨਾ, ਕਹਿੰਦਾ ਤਾਂ ਪ੍ਰਗਾਸ ਹਮਾਰਾ ਪਇਓ ਪਟਨੇ ਸ਼ਹਿਰ ਵਿਖੇ ਪਵਲ। ਉਹ ਜਦੋਂ ਦੋਵੇਂ ਕੁੱਜੀਆਂ ਅੱਗੇ ਕੀਤੀਆਂ, ਛੋਟੀ ਜਿਹੀ ਉਮਰ, ਚੋਜੀ ਪ੍ਰੀਤਮ ਨੇ ਉਛਲ ਕੇ ਨਾ ਮਾਮਾ ਗੋਦੀ, ਮਾਮਾ ਕਿਰਪਾਲ ਦੀ ਗੋਦੀ ਦੇ ਵਿੱਚੋਂ ਇੱਕ ਹੱਥ ਪਾਣੀ ਵਾਲੀ ਕੁੱਜੀ ਤੇ ਰੱਖ ਦਿੱਤਾ ਤੇ ਦੂਜਾ ਦੁੱਧ ਵਾਲੀ ਤੇ ਰੱਖ ਦਿੱਤਾ। ਦੋਵੇਂ ਕੁੱਜੀਆਂ ਦਬਾ ਦਿੱਤੀਆਂ। ਉਹ ਕਹਿੰਦੇ ਸੈਯਦ ਭੀਖਮ ਸ਼ਾਹ ਜੀ ਬੜੇ ਖੁਸ਼ ਹੋਏ, ਵਾਹ ਵਾਹ, ਫਿਰ ਤੇ ਖੁਸ਼ੀ ਦਾ ਟਿਕਾਣਾ ਨਾ ਰਿਹਾ। ਵਾਹ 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 ਵਾਹ, ਅੱਲਾਹ ਤਾਲਾ ਦੇ ਨੂਰ, ਵਾਹ ਵਾਹ, ਕਮਾਲ ਤੇਰੀ, ਵਾਹ ਵਾਹ। ਖੈਰ ਉਹ ਸਾਰਿਆਂ ਨੂੰ ਪੁੱਛਿਆ, ਮਾਮਾ ਕਿਰਪਾਲ ਜੀ ਨੇ ਪੁੱਛਿਆ, ਹੋਰ ਜਿੰਨੇ ਵੀ ਕਾਫੀ ਸੰਗਤ ਸੀਗੀ, ਵੀ ਤੁਸੀਂ ਆਹ ਦੋਵੇਂ ਕੁੱਜੀਆਂ ਪਾਣੀ ਦੀਆਂ ਭਰ ਕੇ ਸਹੀ ਹੈ ਜੀ, ਵੀ ਇਹ ਤੁਸੀਂ ਇਹ ਕੀ ਕੀਤਾ, ਕੀ ਪ੍ਰਕਿਰਿਆ ਕੀਤੀ? ਕਹਿੰਦੇ ਮੈਂ ਪ੍ਰਕਿਰਿਆ ਕੀਤੀ। ਕਾਹਦੀ? ਕਹਿੰਦੀ ਮੈਂ ਕਹਿੰਦੇ ਸੀ ਮੈਂ ਮਨ 'ਚ ਧਾਰਨਾ ਧਾਰੀ ਸੀ ਵੀ ਆਹ ਜਿਹੜੀ ਦੁੱਧ ਵਾਲੀ ਕੁੱਜੀ ਹੈ, ਇਹ ਜੇ ਇਹ ਹੱਥ ਰੱਖਿਆ ਤੇ ਇਹ ਰੱਬ ਅੱਲਾਹ ਤਾਲਾ ਖੁਦਾ ਦਾ ਨੂਰ ਇਹ ਪੱਖ ਪੂਰੇਗਾ, ਜੇ ਪਾਣੀ ਵਾਲੀ ਕੁੱਜੀ ਤੇ ਹੱਥ ਰੱਖਿਆ ਮੁਸਲਮਾਨਾਂ ਦਾ ਪੱਖ ਪੂਰਨਗੇ। ਤੇ ਇਹਨਾਂ ਇਸ ਰੱਬੀ ਨੂਰ ਅੱਲਾਹ ਤਾਲਾ ਖੁਦਾ ਦੇ ਨੂਰ ਨੇ ਦੋਨਾਂ ਕੁੱਜੀਆਂ ਤੇ ਹੱਥ ਰੱਖ ਦਿੱਤਾ। ਉਹਨਾਂ ਆਖਿਆ ਵੀ ਤੁਸੀਂ ਇਹਦਾ ਅਰਥ ਕੀ ਕੱਢਿਆ? ਆਖਿਆ ਜੀ ਮੈਂ ਇਹਦਾ ਅਰਥ ਕੱਢਿਆ ਕਿ ਇਹ ਕਹਿੰਦਾ ਮੇਰਾ ਹਿੰਦੂਆਂ ਤੇ ਮੁਸਲਮਾਨਾਂ ਨਾਲ ਕੋਈ ਵੈਰ ਨਹੀਂ Khalsa ਜੀ, ਮੈਂ ਸਭ ਦਾ ਸਾਂਝਾ ਬਣ ਕੇ ਰਹੂੰਗਾ। ਪਰ ਆਖਿਆ ਜੀ ਤੁਸੀਂ ਇਹਦਾ ਅਰਥ ਕੀ ਕੱਢਿਆ? ਆਖਿਆ ਨਾ ਹਿੰਦੂਆਂ ਦਾ ਪੱਖ ਪੂਰਨਗੇ ਨਾ ਮੁਸਲਮਾਨਾਂ ਦਾ ਪੱਖ ਪੂਰਨਗੇ,
ਕੋਈ ਵੱਖਰਾ ਹੀ ਧਰਮ ਚਲਾਵੇਗਾ, ਦੁਖੀਆਂ ਨੂੰ ਗਲ ਨਾਲ ਲਾਵੇਗਾ। ਵੱਖਰਾ ਧਰਮ ਚਲਾਵੇਗਾ, ਦੁਖੀਆਂ ਨੂੰ ਗਲ ਨਾਲ ਲਾਵੇਗਾ। ਉਹ ਵੱਖਰਾ ਹੀ ਧਰਮ ਚਲਾਵੇਗਾ, ਦੁਖੀਆਂ ਨੂੰ
ਕੋਈ ਵੱਖਰਾ ਧਰਮ ਚਲਾਵੇਗਾ, ਦੁਖੀਆਂ ਨੂੰ ਗਲ ਨਾਲ।
ਕੋਈ ਵੱਖਰਾ ਧਰਮ ਚਲਾਵੇਗਾ, ਦੁਖੀਆਂ ਨੂੰ ਗਲ ਨਾਲ ਲਾਵੇਗਾ।
ਵੱਖਰਾ ਹੀ ਧਰਮ ਚਲਾਵੇਗਾ, ਦੁਖੀਆਂ ਨੂੰ ਗਲ ਨਾਲ।
ਵੱਖਰਾ ਹੀ ਧਰਮ ਚਲਾਵੇਗਾ, ਦੁਖੀਆਂ ਨੂੰ ਗਲ ਨਾਲ ਲਾਵੇਗਾ।